ਪਰਮ ਸਤਿਕਾਰਯੋਗ ਜਿੰਨੇ ਵੀ ਤੁਸੀਂ ਪੰਡਾਲ ਦੇ ਵਿੱਚ ਬੈਠੇ ਹੋ, ਰੱਬੀ ਰੂਹਾਂ, ਸਭ ਤੋਂ ਪਹਿਲਾਂ ਹਾਜ਼ਰੀ ਪ੍ਰਵਾਨ ਕਰੋ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਸਾਰੇ ਨਗਰ ਨੂੰ ਵਧਾਈ ਦੇਣੀ ਚਾਹੁੰਦਾ ਹਾਂ ਕਿ ਤੁਸੀਂ ਇਹ ਜਿਹੜਾ ਉਪਰਾਲਾ ਕਰ ਰਹੇ ਹੋ, ਬਹੁਤ ਹੀ ਇਹ ਉਪਰਾਲਿਆਂ ਦੀ ਅੱਜ ਸਮੇਂ ਨੂੰ ਲੋੜ ਹੈ। ਇੱਕ ਮੈਂ ਸਪਸ਼ਟ ਕਰ ਦਿਆਂ ਕਿ ਸਾਡਾ ਹੁਣ ਗਾਉਣਾ ਕੋਈ ਪੇਸ਼ਾ ਨਹੀਂ ਹੈਗਾ, ਅਸੀਂ ਸ਼ੌਕੀਆ ਤੌਰ ਤੇ ਗਾ ਲਈਦਾ ਹੈਗਾ। ਸਰਦਾਰ Chamkaur Singh Sekhon, ਤੁਸੀਂ ਇਹਨਾਂ ਨੂੰ ਸਰਦਾਰ ਬਲਵੰਤ ਸਿੰਘ ਜੀ ਰਾਮੂਵਾਲੀਆ, ਉਹਨਾਂ ਨਾਲ ਪੁਰਾਣੇ ਰਿਕਾਰਡਾਂ ਦੇ ਵਿੱਚ ਸੁਣਿਆ ਹੋਊ। ਬਾਪੂ ਕਰਨੈਲ ਸਿੰਘ ਜੀ ਪਾਰਸ, ਸ਼੍ਰੋਮਣੀ ਕਵੀਸ਼ਰ, HMV ਦੇ ਵਿੱਚ ਇਹਨਾਂ ਦੇ ਰਿਕਾਰਡ ਜਦੋਂ ਆਏ ਸੀ, ਕੁੰਡਲੀਆ ਸੱਪ ਵੀਰ ਖਾਲਸਾ ਅਜੇ ਨਹੀਂ ਮਰਿਆ, ਆਓ ਭੈਣੋ ਰਲ ਮਿਲ ਗਾਈਏ, ਭਗਤ ਸਿੰਘ ਦੀ ਘੋੜੀ ਨੀ, ਤੇ ਇਹਨਾਂ ਦੀ ਸਰੰਗੀ ਵੀ ਮਨਮੋਹਨ ਵਾਰਸ ਹੋਣਾਂ ਦੇ, ਜੈਜ਼ੀ ਬੈਂਸ ਹੋਣਾਂ ਦੇ, ਹਰਭਜਨ ਮਾਨ ਹੋਣਾਂ ਦੇ ਜਿਹੜੇ ਗਾਣਿਆਂ ਦੇ ਵਿੱਚ ਕਮਲ ਹੀਰ ਉਹਨਾਂ 'ਚ ਵੱਜੀ ਹੈ। ਸੋ ਲੰਮਾ ਇਹਨਾਂ ਦਾ ਤਜਰਬਾ, ਪਰ ਹੁਣ ਕੋਈ ਗਾਉਣ ਦਾ ਹੈ ਨਹੀਂ ਇੱਦਾਂ, ਕਿਤੇ ਸੱਜਣ ਮਿੱਤਰ ਜਦੋਂ ਕੋਈ ਸੱਦ ਲੈਂਦਾ ਤਾਂ ਉੱਥੇ ਚਲੇ ਜਾਈਦਾ। ਹੁਣ 40 ਸਾਲ ਤੋਂ ਪਿਛਲੇ ਕੈਨੇਡਾ ਰਹਿ ਰਹੇ ਆ। ਸੋ ਮੈਂ ਇਹਨਾਂ ਦੇ ਨਾਲ ਸਟਾਰਟਿੰਗ ਤੋਂ ਨਾਲ ਥੋੜ੍ਹਾ ਥੋੜ੍ਹਾ ਕਿਤੇ ਗਾ ਲਈਦਾ ਸੀਗਾ। ਮੈਂ ਬਲਵੰਤ ਸਿੰਘ ਰਾਮੂਵਾਲੀਆ ਨਾਲ 12 ਸਾਲ ਉਹਨਾਂ ਦਾ ਪੋਲੀਟੀਕਲ ਸੈਕਟਰੀ ਰਿਹਾ ਤੇ ਯੂਪੀ ਗੌਰਮੈਂਟ ਦੇ ਵਿੱਚ ਮੈਂ OSD ਰਿਹਾ।
ਸੋ ਸਭ ਨੂੰ ਸਾਨੂੰ ਪੰਜਾਬੀ ਬੋਲੀ ਲਈ ਉਪਰਾਲੇ ਕਰਨੇ ਚਾਹੀਦੇ ਆ। ਯਮਲਾ ਜੀ ਇੱਕ ਉਹ ਵਾਹਦ ਕਲਾਕਾਰ ਹੈ, ਉਹ ਸ਼ਖਸੀਅਤ ਹੈ ਜਿਨ੍ਹਾਂ ਦੇ ਗਾਣੇ ਅੱਜ ਵੀ ਨੌਜਵਾਨ ਪੀੜ੍ਹੀ ਦੇ ਵਿੱਚ ਚੱਲ ਰਹੇ ਆ। ਮਾਫ਼ ਕਰਨਾ, ਹੁਣ ਵਾਲੇ ਜਿਹੜੇ ਸਵੇਰ ਨੂੰ ਆਉਂਦਾ ਤੇ ਸ਼ਾਮ ਨੂੰ ਬੇਹਾ ਹੋ ਜਾਂਦਾ ਹੈ, ਸ਼ਾਮ ਨੂੰ ਉਹ ਬੇਹਾ ਹੋ ਜਾਂਦਾ ਹੈਗਾ ਗਾਉਣ, ਇਹੋ ਜਿਹੇ ਗਾਉਣ ਹੈ। ਜੇ ਉਹਨਾਂ ਨੂੰ ਕਹਿ ਦਈਏ ਸਟੇਜ ਤੇ ਆ ਕੇ ਗਾ ਦਿਓ, ਉਹ ਇਕੱਲੇ ਸਟੂਡੀਓ ਵਾਲੇ ਹੀ ਹੁੰਦੇ ਨੇ। ਇੱਕ ਸਾਨੂੰ ਜ਼ਰੂਰਤ ਹੈ ਸਮੇਂ ਨੂੰ ਸਮਝਣ ਦੀ। ਜਿਹੋ ਜਿਹੀ ਸਾਡੀ ਆਉਣ ਵਾਲਾ ਭਵਿੱਖ ਨਾ ਸਾਡੇ ਗਾਣੇ ਦੱਸਦੇ ਆ ਵੀ ਸਾਡਾ ਆਉਣ ਵਾਲਾ ਭਵਿੱਖ ਕਿਹੋ ਜਿਹਾ ਹੋਊਗਾ। ਆਹ ਤੁਸੀਂ ਆ ਜਿਹੜੇ ਬਚਾਈ ਬੈਠੇ ਹੋਗੇ ਪੁਰਾਣੇ ਗਾਉਣ ਨੂੰ, ਨਹੀਂ ਤਾਂ ਸ਼ਰਮ ਵੀ ਆਉਣੀ ਚਾਹੀਦੀ ਹੈ ਵਿਦੇਸ਼ਾਂ ਵਾਲਿਆਂ ਨੂੰ, ਖਾਸ ਕਰਕੇ ਜਿਹੜੇ ਲਹਿੰਗੇ ਤੇ ਸ਼ਰਾਬ ਡੋਲ੍ਹਣ ਵਾਲੇ ਦੀ ਟਿਕਟ 1 ਲੱਖ ਡਾਲਰ ਦੀ ਇੱਕ ਬੰਦੇ ਨੇ ਲਈ ਹੈ, ਤੇ ਕਿੱਡੀ ਕੁ ਭਲਮਾਨਸੀ ਹੈ। ਤੇ ਸਾਡੇ ਜਿਹੜੇ ਉਹ ਰੱਬੀ ਰੂਹਾਂ ਬੈਠੇ ਹੈਗੇ ਵਿਚਾਰੇ, ਜਿਨ੍ਹਾਂ ਦੇ ਚੁੱਲ੍ਹਾ ਨਹੀਂ ਚੱਲਦਾ ਇਸ ਗਾਇਕੀ ਤੋਂ, ਤੇ ਉਹ ਬੈਠੇ ਆ ਵਿਚਾਰੇ ਅੱਜ, ਕਿਵੇਂ ਬੱਸਾਂ ਤੇ ਕਿਵੇਂ ਆਉਂਦੇ ਹੋਣੇ ਹੈਗੇ। ਸੋ ਇਹ ਵੀ ਸਾਡੀ ਦੇਣ ਹੀ ਹੈ ਇਹ। ਤੇ ਜੇ ਉਹਨਾਂ ਦਾ ਅਸੀਂ ਚੁੱਲ੍ਹਾ ਚਲਾਇਆ ਹੁੰਦਾ, ਆਹ ਦਿਨ ਨਹੀਂ ਸੀ ਦੇਖਣੇ ਪੈਣੇ। ਸੋ ਇਹ ਚੀਜ਼ਾਂ ਸਾਨੂੰ ਸਮਝਣੀਆਂ ਪੈਣਗੀਆਂ। ਆਪਾਂ ਆਪਦੇ ਜਵਾਕ ਨੂੰ ਕਹਿੰਦੇ ਆ ਨਾ, ਮਾੜੀ ਸੰਗਤ 'ਚ ਨਾ ਪੈ ਜੀਂ। ਗਾਉਣ ਸਾਡਾ ਜਿਹੜਾ ਕੱਲਾ ਮਨੋਰੰਜਨ ਨਹੀਂ, ਸਾਨੂੰ ਸੇਧ ਵੀ ਹੁੰਦਾ ਹੈ। ਉਹ ਸਾਡੀ ਸੇਧ ਵੀ ਹੈ। ਅਸੀਂ ਦੇਖਦੇ ਹੀ ਨਹੀਂ ਤਰਜ਼ ਤੇ ਨੱਚੀ ਜਾਂਦੇ ਆਂ, ਇੱਕ ਦੂਜੇ ਦੀ ਪਤਾ ਨਹੀਂ ਕੀ ਰਿਸ਼ਤੇਦਾਰੀ ਹੁੰਦੀ ਹੈ, ਵਿਆਹਾਂ 'ਚ ਬਾਂਹ ਫੜ ਕੇ ਧੂ ਘੜੀਸ ਕਰੀ ਤੁਰੇ ਜਾਂਦੇ ਹੈਗੇ। ਤੁਸੀਂ ਵੀ ਬਾਈ, ਵੱਡੇ ਛੋਟੇ ਵੀਰ, ਤੁਸੀਂ ਵੀ ਜਾਂਦੇ ਹੋਵੋਗੇ ਸਟੇਜਾਂ ਤੇ ਕਿ ਕਿਵੇਂ ਕੀ ਕੁਛ ਹੁੰਦਾ ਹੈ, ਹੈ ਨਾ? ਤੇ ਵਿਆਹਾਂ ਤੇ ਅਸੀਂ ਲੱਖਾਂ ਰੁਪਈਏ ਖਰਚ ਕਰ ਦਿੰਦੇ ਹਾਂ, ਉਹਦਾ ਮਕਸਦ ਕੋਈ ਨਹੀਂ। ਜਾਣੀ ਸਾਡੀ ਕੌਮ ਉਹ ਹੈ, ਰਾਹ ਪੈ ਜਾਂਦੀ ਹੈ, ਇਹਨਾਂ ਨੂੰ ਪਤਾ ਹੀ ਨਹੀਂ ਵੀ ਮੰਜ਼ਿਲ ਕਿੱਥੇ ਹੈ। ਆਹ ਮੰਜ਼ਿਲਾਂ ਅਸੀਂ ਛੱਡੀ ਬੈਠੇ ਆਂਗੇ। ਯਮਲੇ ਜੱਟ ਹੋਣਾਂ ਨੇ ਜਿਨ੍ਹਾਂ ਨੇ ਸਾਨੂੰ ਮੰਜ਼ਿਲਾਂ ਦਿੱਤੀਆਂ ਸੀ। ਸੋ ਹੁਣ ਤੁਹਾਨੂੰ ਇੱਕ ਜਿਹੜਾ 1955 ਦੇ ਵਿੱਚ ਰਿਕਾਰਡ ਹੋਇਆ ਸੀ, ਹੈ ਆਉਣ ਜਾਣ ਬਣਿਆ ਦੁਨੀਆ ਚਹੁੰ ਕੁ ਦਿਨਾਂ ਦਾ ਮੇਲਾ। ਇਹ ਦੁਨੀਆ ਜਿਹੜੀ, ਬਾਣੀ 'ਚ ਵੀ ਲਿਖਿਆ ਨਾ ਕਿ ਸੁਪਨੇ ਵਰਗਾ ਸੰਸਾਰ, ਇਹ ਚਹੁੰ ਕੁ ਦਿਨਾਂ ਦਾ ਮੇਲਾ ਹੈਗਾ। ਜਿਹੇ ਜਿਹਾ ਤੁਸੀਂ ਬੀਜੋਗੇ, ਉਹੋ ਜਿਹਾ ਵੱਢੋਗੇ। ਸ਼੍ਰੋਮਣੀ ਕਵੀਸ਼ਰ ਬਾਪੂ ਕਰਨੈਲ ਸਿੰਘ ਪਾਰਸ ਨੇ, ਉਹਨਾਂ ਨੇ 1955 'ਚ ਰਿਕਾਰਡ ਕਰਵਾਇਆ ਸੀ ਰਣਜੀਤ ਸਿੰਘ ਸਿੱਧਵਾਂ ਤੇ ਚੰਦ ਸਿੰਘ ਜੰਡੀ ਹੋਣਾਂ ਨਾਲ। ਬਹੁਤ ਲੋਕਾਂ ਨੇ ਤੁਸੀਂ ਸੁਣਿਆ ਹੋਣਾ, ਬਨੇਰਿਆਂ ਤੇ ਵੱਜਦਾ ਹੁੰਦਾ ਸੀ, ਹੈ ਆਉਣ ਜਾਣ ਬਣਿਆ ਦੁਨੀਆ ਚਹੁੰ ਕੁ ਦਿਨਾਂ ਦਾ ਮੇਲਾ। ਸੇਖੋਂ ਸਾਹਿਬ, ਦੱਸਿਓ ਕੋਈ ਜ਼ਰਾ ਫਿਰ ਇਹ ਸੁਣ ਕੇ ਜ਼ਰਾ।
ਹੈ ਆਉਣ ਜਾਣ ਬਣਿਆ
ਦੁਨੀਆ ਚਹੁੰ ਕੁ ਦਿਨਾਂ ਦਾ ਮੇਲਾ, ਹੈ ਆਉਣ ਜਾਣ ਬਣਿਆ ਦੁਨੀਆ ਚਹੁੰ ਕੁ ਦਿਨਾਂ ਦਾ ਮੇਲਾ।
ਉੱਠ ਜਾਗ ਮੁਸਾਫਰ ਤੂੰ, ਹੋਈ ਭੋਰ ਨਗਾਰੇ ਵੱਜੇ। ਅੱਜ ਕਰਨਾ ਅੱਜ ਕਰ ਲੈ, ਕਰਨਾ ਕੱਲ੍ਹ ਜੋ ਕਰ ਲੈ ਅੱਜੇ।
ਗਫਲਤ ਵਿੱਚ ਬੀਤ ਗਿਆ, ਮੁੜ ਕੇ ਹੱਥ ਨਹੀਂ ਆਉਣਾ ਵੇਲਾ। ਹੈ ਆਉਣ ਜਾਣ ਬਣਿਆ ਦੁਨੀਆ ਚਹੁੰ ਕੁ ਦਿਨਾਂ ਦਾ ਮੇਲਾ।
ਪਿਆ ਘੁੰਮਰਾਂ ਪਾਉਂਦਾ ਸੀ ਉੱਚਾ ਤਾਣ ਤਾਣ ਕੇ ਸੀਨਾ, ਸੀਨਾ, ਸੀਨਾ। ਪਿਆ ਘੁੰਮਰਾਂ ਪਾਉਂਦਾ ਸੀ ਉੱਚਾ ਤਾਣ ਤਾਣ ਕੇ ਸੀਨਾ। ਉੱਤੇ ਬੈਠ ਬਨੇਰੇ ਦੇ ਗੁਟਕੂ ਕਹੇ ਕਬੂਤਰ ਚੀਨਾ।
ਉੱਤੋਂ ਝਪਟ ਬਾਜ਼ ਮਾਰੀ, ਪਾਸਿਓਂ ਪੋਟੇ ਪਿਆ ਗੁਲੇਲਾ। ਹੈ ਆਉਣ ਜਾਣ ਬਣਿਆ ਦੁਨੀਆ ਚਹੁੰ ਕੁ ਦਿਨਾਂ ਦਾ ਮੇਲਾ।
ਫਲ ਟਹਿਣੀ ਲੱਗਣੇ ਨੀ ਵਾਪਸ ਲਹਿਰਾਂ ਕਦੇ ਨੀ ਮੁੜੀਆਂ। ਇਕੱਠ ਨਾਲ ਸਬੱਬਾਂ ਦੇ ਬੇੜੀ ਪੂਰ ਤਰੰਜਣੀ ਕੁੜੀਆਂ।
ਨੱਚ ਰਹੀਆਂ ਪੂਤਲੀਆਂ, ਜਗਤ ਮਦਾਰੀ ਵਾਲਾ ਖੇਲਾ। ਹੈ ਆਉਣ ਜਾਣ ਬਣਿਆ ਦੁਨੀਆ ਚਹੁੰ ਕੁ ਦਿਨਾਂ ਦਾ ਮੇਲਾ।
ਲੰਕਾ ਪਤ ਰਾਵਣ ਦੇ, ਲੰਕਾ ਪਤ ਰਾਵਣ ਦੇ, 1 ਲੱਖ ਪੂਤ 1.25 ਲੱਖ ਨਾਤੀ। ਨਿਤ ਜਗੇ ਦੀਪ ਮਾਲਾ, ਉਸ ਘਰ ਨਾ ਦੀਵਾ ਨਾ ਬਾਤੀ।
ਜਦ ਕਾਲ ਫਫੇੜ ਪਈ, ਰੁੜ੍ਹ ਗਏ ਜਿਉਂ ਰੋਟੀ ਤੋਂ ਡੇਲਾ। ਹੈ ਆਉਣ ਜਾਣ ਬਣਿਆ ਦੁਨੀਆ ਚਹੁੰ ਕੁ ਦਿਨਾਂ ਦਾ ਮੇਲਾ।
ਨਮਰੂਦ ਵਰਗਿਆਂ ਨੇ ਬੰਨ੍ਹੇ ਨਾਲ ਖੁਦਾ ਦੇ ਦਾਅਵੇ। ਨਮਰੂਦ ਵਰਗਿਆਂ ਨੇ ਬੰਨ੍ਹੇ ਨਾਲ ਖੁਦਾ ਦੇ ਦਾਅਵੇ। ਉੱਠ ਸ਼ਾਹ ਸਿਕੰਦਰ ਨੇ ਕੀਤੇ ਜਗਤ ਜਿੱਤਣ ਨੂੰ ਧਾਵੇ। ਜਦ ਕਾਲ
ਫੇੜ ਪਈ, ਰੁੜ੍ਹ ਗਏ ਜਿਉਂ ਰੋਟੀ ਤੋਂ ਡੇਲਾ। ਹੈ ਆਉਣ ਜਾਣ ਬਣਿਆ ਦੁਨੀਆ ਚਹੁੰ ਕੁ ਦਿਨਾਂ ਦਾ ਮੇਲਾ।
ਬੁਰੀਆਂ ਕਰਤੂਤਾਂ ਦਾ ਲੱਗਾ ਦਾਗ ਨੀ ਲਹਿਣਾ ਸਦੀਆਂ। ਬੁਰੀਆਂ ਕਰਤੂਤਾਂ ਦਾ ਲੱਗਾ ਦਾਗ ਨੀ ਲਹਿਣਾ ਸਦੀਆਂ। ਆ ਕੇ ਵਿੱਚ ਤਾਕਤ ਦੇ ਨਾ ਕਰ ਮਨਾ ਮੂਰਖਾ ਬਦੀਆਂ।
ਜੱਗ ਯਾਦ ਰਹੂ, ਕਰ ਲੈ ਨੇਕੀ ਖੱਟ ਕੇ ਜਨਮ ਸੁਹੇਲਾ। ਹੈ ਆਉਣ ਜਾਣ ਬਣਿਆ ਦੁਨੀਆ ਚਹੁੰ ਕੁ ਦਿਨਾਂ ਦਾ ਮੇਲਾ। ਹੈ ਆਉਣ ਜਾਣ ਬਣਿਆ ਦੁਨੀਆ ਚਹੁੰ ਕੁ ਦਿਨਾਂ ਦਾ ਮੇਲਾ।
ਮੌਤ ਵਾਰੰਟ ਜਦੋਂ, ਲੈ ਮੌਤ ਵਾਰੰਟ ਜਦੋਂ ਆਊ ਅਜ਼ਰਾਈਲ ਫਰਿਸ਼ਤਾ, ਵਿੱਚ ਹੈ ਬੂ ਪਹਿਰੇ ਦੇ ਜਾਣਾ ਟੁੱਟ ਸੰਸਾਰੀ ਰਿਸ਼ਤਾ।
ਰਣਜੀਤ ਵਗੈਰਾ ਚੋਂ ਜਾਊ ਤੁਰ ਕਰਨੈਲ ਅਕੇਲਾ, ਜਾਊ ਟੁਰ ਕਰਨੈਲ ਅਕੇਲਾ। ਹੈ ਆਉਣ ਜਾਣ ਬਣਿਆ ਦੁਨੀਆ ਚਹੁੰ ਕੁ ਦਿਨਾਂ ਦਾ ਮੇਲਾ। ਹੈ ਆਉਣ ਜਾਣ ਬਣਿਆ ਦੁਨੀਆ ਚਹੁੰ ਕੁ ਦਿਨਾਂ ਦਾ ਮੇਲਾ।